ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਹੰਕਾਰ ਫਿਰੇ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪੁੱਛ ਤਾਨਿਆ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ, ਫਿਰੇ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ 'ਚ ਹਾਜ਼ਰੀ ਭਰ ਰਹੇ ਸਤਸੰਗੀਓ, ਆਪਾਂ ਸਾਰੇ ਹੀ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਤਿਗੁਰੂ ਨੇ ਬਾਣੀ ਅਕਾਲ ਪੁਰਖ ਵਾਹਿਗੁਰੂ ਦੀ ਰੱਬੀ ਬਾਣੀ, ਜੋ ਕਿ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਸ ਕਲਯੁਗੀ ਜੀਵਾਂ ਨੂੰ ਇਸ ਭਵ ਸਾਗਰ ਤੋਂ ਤਰਨ ਵਾਸਤੇ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਸੋ ਇਸ ਬਾਣੀ ਨੇ ਇਸ ਜੱਗ ਦੇ ਵਿੱਚ ਗਿਆਨ ਦਾ ਚਾਨਣ ਕੀਤਾ। ਭਾਵ ਲੋਕ ਅਗਿਆਨਤਾ ਦੇ ਹਨੇਰੇ ਦੇ ਵਿੱਚ ਪਰਮੇਸ਼ਰ ਦਾ ਨਾਮ ਨੂੰ ਛੱਡ ਕੇ, ਪਰਮੇਸ਼ਰ ਦੀ ਬਾਣੀ ਨੂੰ ਤਿਆਗ ਕੇ ਕਰਮਕਾਂਡਾਂ ਦੇ ਵਿੱਚ ਫਸੇ ਹੋਏ ਸਨ। ਮਕਾਨ ਛੱਪਰੀਆਂ ਹੁੰਦੀਆਂ ਸਨ, ਕੋਈ ਅੱਜ ਵਾਂਗੂ ਪੱਕੀਆਂ ਬਿਲਡਿੰਗਾਂ ਨਹੀਂ ਹੁੰਦੀ, ਕੋਈ ਭੱਠੇ ਨਹੀਂ ਹੁੰਦੇ ਸੀ, ਕੋਈ ਹੋਰ ਨਹੀਂ ਸੀ। ਜੇ ਰਾਤ ਨੂੰ ਹਨੇਰੀ ਤੂਫਾਨ ਦੇ ਨਾਲ ਡਿੱਗ ਪੈਂਦੇ ਮਕਾਨ ਤੇ ਅੰਮ੍ਰਿਤ ਵੇਲੇ ਦਰਖਤਾਂ ਦੇ ਜਾ ਕੇ ਮੱਥੇ ਟੇਕਣ ਲੱਗ ਜਾਂਦੀਆਂ ਬੀਬੀਆਂ ਕਿ ਰਾਤ ਦਰਖਤਾਂ ਨੇ ਹਨੇਰੀ ਛੱਡਤੀ ਸੀ, ਤਾਂ ਮਿੰਨਤਾਂ ਕੱਢਦੀਆਂ ਕਿ ਹੁਣ ਨਾ ਛੱਡਿਓ, ਸਾਡਾ ਘਰ ਟੁੱਟ ਗਿਆ। ਭਾਵੇਂ ਗਿਆਨ ਨਹੀਂ ਸੀ ਵੀ ਹਨੇਰੀ ਦਰਖਤ ਨੇ ਛੱਡੀ ਹੈ ਜਾਂ ਪ੍ਰਮਾਤਮਾ ਨੇ ਛੱਡੀ ਹੈ।
ਜੇ ਬਰਸਾਤ ਨਾ ਆਉਂਦੀ ਤਾਂ ਰੱਬ ਕੰਨੀ ਮੂੰਹ ਚੱਕ ਕੇ ਬੱਦਲਾਂ ਕੰਨੀ ਕਿ ਬੱਦਲਾਂ ਨੂੰ ਕਹਿੰਦੇ ਕਿ ਭਾਈ ਮੀਂਹ ਪਾਓ। ਭਾਵ ਇਹ ਨਹੀਂ ਪਤਾ ਸੀ ਕਿ ਮੀਂਹ ਪਾਉਣਾ ਪ੍ਰਮਾਤਮਾ ਦੇ ਵੱਸ ਹੈ ਜਾਂ ਬੱਦਲਾਂ ਦੇ ਵੱਸ ਵਿੱਚ ਹੈ। ਸੋ ਇਸ ਤਰੀਕੇ ਨਾਲ ਲੋਕ ਕਰਮ ਕਾਂਡਾਂ ਦੇ ਵਿੱਚ ਫਸ ਕੇ ਤੇ ਅਗਿਆਨਤਾ ਦੇ ਵਿੱਚ ਜਿਉਂ ਰਹੇ ਸੀ। ਸੋ ਗੁਰਬਾਣੀ ਨੇ ਜੀਵਨ ਨੂੰ ਸਫਲ ਕਰਨ ਦੇ ਔਰ ਜੀਵਨ ਜਾਂਚ ਸਿਖਾਈ। ਆਪਾਂ ਗੁਰੂਆਂ ਦਾ ਇਤਿਹਾਸ ਪੜ੍ਹਦੇ ਹਾਂ ਵੀ ਗੁਰੂ ਦੀ ਨਿੱਤ ਦੀ ਕਰਨੀ ਕੀ ਹੈ। ਜਦੋਂ ਆਪਾਂ ਕਰਨੀ ਪੜ੍ਹਦੇ ਹਾਂ ਵੀ ਗੁਰੂ ਦੀ ਨਿੱਤ ਦੀ ਕਿਰਿਆ ਕੀ ਹੈ, ਤਾਂ ਫਿਰ ਸਿੱਖ ਨੂੰ ਵੀ ਸੁਚੇਤ ਹੁੰਦਾ ਹੈ ਕਿ ਜੇ ਗੁਰੂਆਂ ਦੀ ਇੱਦਾਂ ਦੀ ਰਹਿਣੀ ਬਹਿਣੀ ਸੀ, ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਕਰਨਾ, ਤਾਂ ਫਿਰ ਸਿਮਰਨ ਵਿੱਚ ਜੁੜ ਜਾਣਾ, ਨਾਮ ਜਪਣਾ, ਵਾਹਿਗੁਰੂ ਦਾ ਜਾਪ ਕਰਨਾ, ਫਿਰ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਕਰਨਾ ਤੇ ਸਤ ਸੰਗਤ ਦੇ ਵਿੱਚ ਜੁੜਨਾ, ਫਿਰ ਆਪਣੀ ਕਿਰਤ ਕਰਨੀ, ਇਹ ਸਾਰੀ ਜਿਹੜੀ ਜੀਵਨ ਜਾਂਚ ਸੀ ਉਹਦੇ ਤੋਂ ਸੇਧ ਲੈ ਕੇ ਤੇ ਆਪਣਾ ਜੀਵਨ ਘੜਿਆ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਸ਼ਾਂ ਨੇ ਬਾਣੀ ਦਰਜ ਕੀਤੀ, ਜਿਹਦੇ ਵਿੱਚ ਭਾਈ ਤਰਲੋਚਨ ਜੀ ਦਾ ਸ਼ਬਦ ਆਉਂਦਾ ਹੈ। ਉਹਨਾਂ ਆਪਣੀ ਪਵਿੱਤਰ ਬਾਣੀ ਦੇ ਵਿੱਚ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਸ੍ਰੀ ਰਾਗ ਦੇ ਵਿੱਚ ਕਿ ਇਸ ਮਾਤ ਲੋਕ ਵਿੱਚ ਆ ਕੇ ਇਹ ਜੀਵ ਸੰਸਾਰੀ ਸੁੱਖਾਂ ਦੇ ਵਿੱਚ ਆ ਕੇ ਮੋਹਿਆ ਜਾਂਦਾ ਹੈ, ਮਾਇਆ ਇਸ ਨੂੰ ਮੋਹ ਲੈਂਦੀ ਹੈ। ਮਾਇਆ ਕੀ ਹੈ? ਜਿਸ ਨੂੰ ਦੇਖ ਕੇ ਰੱਬ ਪਰਮਾਤਮਾ ਵਿਸਰ ਜਾਵੇ। ਮਾਇਆ ਕੁਛ ਵੀ ਹੋ ਸਕਦਾ ਹੈ, ਧੀਆਂ ਪੁੱਤਰ ਵੀ ਮਾਇਆ ਹੋ ਸਕਦੇ ਨੇ, ਉਹਨਾਂ ਦੇ ਪ੍ਰੇਮ ਵਿੱਚ ਵੀ ਅਸੀਂ ਰੱਬ ਨਾਲੋਂ ਦੂਰ ਹੋ ਸਕਦੇ ਹਾਂ, ਟੁੱਟ ਸਕਦੇ ਹਾਂ। ਚੰਗੀ ਜਾਇਦਾਦ ਵੀ ਸਾਡੇ ਵਾਸਤੇ ਮਾਇਆ ਬਣ ਸਕਦੀ ਹੈ। ਪੈਸਾ, ਧਨ ਦੌਲਤ ਸਾਡੇ ਕੋਲੇ ਬੈਲੈਂਸ ਪਿਆ ਬੈਂਕ, ਅਸੀਂ ਕਹਿੰਦੇ ਸਾਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਸਾਨੂੰ ਕੋਈ ਲੋੜ ਨਹੀਂ ਕਿਸੇ ਦੀ। ਭਾਵ ਕਿ ਜਿਹੜਾ ਬੰਦਾ ਜੱਗ ਦੀ ਪਰਵਾਹ ਨਹੀਂ ਕਰਦਾ, ਉਹ ਰੱਬ ਦੀ ਪਰਵਾਹ ਵੀ ਨਹੀਂ ਕਰਦਾ ਹੈ, ਕਿਉਂਕਿ ਇਹ ਵਿਸ ਸੰਸਾਰ ਹਰ ਕਾ ਰੂਪ ਹੈ। ਇਹ ਵਿਸ਼ਵ ਜਿਹੜਾ ਸੰਸਾਰ ਇਹ ਰੱਬ ਦਾ ਰੂਪ ਹੈ। ਜੇ ਅਸੀਂ ਸੰਸਾਰ ਦੀ ਸੇਵਾ ਕਰਕੇ ਹੀ, ਗੁਰੂਆਂ ਨੇ ਸੰਸਾਰ ਦੀ ਸੇਵਾ ਕੀਤੀ ਨਾ, ਸੰਸਾਰ ਨੂੰ ਰੱਬ ਵੇਖਿਆ, ਦੁਖੀਆਂ ਦੇ ਦੁੱਖ ਵੰਡਾਏ, ਮਾੜੇ ਰਾਹ ਤੁਰਿਆਂ ਨੂੰ ਰਾਹ ਤੇ ਤੋਰਿਆ। ਸੋ ਇਸ ਕਰਕੇ ਉਹਨਾਂ ਨੂੰ ਦੱਸਿਆ ਕਿ ਇਹ ਸੰਸਾਰ ਹੀ ਰੱਬ ਦਾ ਰੂਪ ਹੈ, ਇਹਨਾਂ ਵਿੱਚ ਹੀ ਰੱਬ ਰਹਿੰਦਾ ਹੈ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਕਹਿੰਦੇ ਢਾਹ ਦੇ ਜੋ ਕੁਝ ਢਹਿੰਦਾ ਹੈ ਕਿ ਕਿਸੇ ਦਾ ਦਿਲ ਨਾ ਢਾਈ, ਰੱਬ ਦਿਲਾਂ ਵਿੱਚ ਰਹਿੰਦਾ ਹੈ। ਰੱਬ ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਬੈਠਾ ਹੈ। ਸੋ ਭਗਤ ਤਰਲੋਚਨ ਜੀ ਨੇ ਆਪਣੇ ਸ਼ਬਦ ਵਿੱਚ ਰਹਿਮਤ ਕੀਤੀ, ਮਾਇਆ ਮੋਹ ਮਨ ਆਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਕਹਿਣ ਲੱਗੇ, ਹੇ ਪ੍ਰਾਣੀ, ਹੇ ਮਨੁੱਖ, ਤੇਰੇ ਜਿਹੜਾ ਮਨ ਦੇ ਵਿੱਚ ਮਾਇਆ ਦਾ ਮੋਹ ਬਹੁਤ ਜ਼ਿਆਦੇ ਹੈ, ਭਾਵ ਤੂੰ ਮਾਇਆ ਪਿੱਛੇ ਤੇ ਸਭ ਕੁਝ ਛੱਡ ਦਿੰਦਾ ਹਾਂ, ਭੈਣ ਭਰਾਵਾਂ ਨੂੰ ਵੀ ਨਹੀਂ ਬੁਲਾ ਕੇ ਰਾਜੀ ਮਾਇਆ ਵਿੱਚ, ਜਿਹੜੇ ਮਾਂ ਬਾਪ ਨੇ ਤੈਨੂੰ ਜਨਮ ਦਿੱਤਾ ਤੂੰ ਉਹਨਾਂ ਦੀ ਵੀ ਸੇਵਾ ਨਹੀਂ ਕਰਦਾ, ਇੱਕ ਮਾਇਆ ਨੂੰ ਹੀ ਸਭ ਕੁਝ ਮੰਨੀ ਬੈਠਾ ਹੈ। ਤੇ ਤੈਨੂੰ ਇਹ ਡਰ ਨਹੀਂ ਹੈ ਕਿ ਅੱਗੇ ਤੇਰੇ ਤੇ ਬੁਢੇਪਾ ਆਉਣਾ ਹੈ ਤੇ ਉਹ ਬੁਢੇਪਾ ਤੈਨੂੰ ਮੌਤ ਵੱਲ ਲੈ ਕੇ ਜਾ ਰਿਹਾ ਹੈ, ਤਾਂ ਤੂੰ ਮਾਇਆ ਤੇ ਤੇਰੇ ਨਾਲ ਨਹੀਂ ਜਾਣੀ, ਮਾਇਆ ਨੇ ਤਾਂ ਕੋਈ ਲੇਖਾ ਨਹੀਂ ਦੇਣਾ। ਜਰਾ ਮਰਨ ਭਉ ਵਿਸਰ ਗਿਆ। ਜਰੇ ਦਾ ਮਤਲਬ ਹੁੰਦਾ ਬੁਢੇਪਾ ਤੇ ਮਰਨਾ ਤੂੰ ਵਿਸਾਰ ਦਿੱਤਾ ਹੈ। ਜੇ ਤੇਰਾ ਸੰਬੰਧੀਆਂ ਨਾਲ ਪ੍ਰੇਮ ਨਹੀਂ, ਪਿਆਰ ਨਹੀਂ, ਤੂੰ ਆ ਕਿਸੇ ਦੇ ਕੰਮ ਨਹੀਂ ਆਉਂਦਾ, ਕਿਸੇ ਨੂੰ ਪ੍ਰੇਮ ਨਹੀਂ ਕਰਦਾ, ਤੇ ਜਦੋਂ ਤੇਰੇ ਤੇ ਜਰ ਆਏਗਾ, ਬੁਢੇਪਾ ਆਏਗਾ, ਫਿਰ ਤੈਨੂੰ ਕੌਣ ਰੋਟੀ ਦੇਵੇਗਾ, ਕੌਣ ਤੈਨੂੰ ਪਾਣੀ ਫੜਾਏਗਾ? ਤੇ ਭਾਵ ਤੂੰ ਇਹ ਵਿਸਾਰੀ ਬੈਠਾ ਹੈ। ਅੱਜ ਲੋਕ ਜਿਹੜੇ ਕਹਿੰਦੇ ਆ ਨਾ ਕਿ ਸਾਡੀ ਕੋਈ ਸੇਵਾ ਨਹੀਂ ਕਰਦਾ, ਉਹਨਾਂ ਨੇ ਭਾਈ ਜਵਾਨੀ ਦੇ ਵਿੱਚ ਪਰਵਾਹ ਹੀ ਨਹੀਂ ਕੀਤੀ ਬੱਚਿਆਂ ਦੀ। ਜੇ ਬੱਚਿਆਂ ਨਾਲ ਪ੍ਰੇਮ ਰੱਖਿਆ ਹੁੰਦਾ ਤੇ ਇਹ ਯਾਦ ਰੱਖਦੇ ਕਿ ਸਾਡੇ ਤੇ ਬੁਢੇਪਾ ਆਉਣਾ ਤੇ ਫਿਰ ਉਹਨਾਂ ਦੀ ਸੇਵਾ ਹੁੰਦੀ। ਕੀਤਾ ਤਾਂ ਆਪਣਾ ਹੀ ਬੀਜਿਆ ਨਾ, ਜਿਹੋ ਜਿਹਾ ਬੀਜਿਆ ਉਹੋ ਜਿਹਾ ਫਿਰ ਮਿਲ ਹੀ ਜਾਂਦਾ। ਬੜੇ ਲੋਕ ਨੇ ਜਿਨ੍ਹਾਂ ਦੇ ਬੱਚੇ ਸੇਵਾ ਬੜੀ ਕਰਦੇ ਨੇ, ਬੜਾ ਪ੍ਰੇਮ ਕਰਦੇ ਨੇ। ਸੋ ਜਰਾ ਮਰਨ ਭਉ ਵਿਸਰ ਗਿਆ, ਤੈਨੂੰ ਭੋਰਾ ਵੀ ਭੈ ਨਹੀਂ ਰਿਹਾ ਮੌਤ ਦਾ ਜਾਂ ਬੁਢੇਪੇ ਦਾ।
ਕੁਟੰਬ ਦੇਖ ਬਿਗਸੇ ਕਮਲਾ ਜਿਉ, ਪਰ ਘਰ ਜੋਈ ਕਪਟ ਨਰਾ। ਕਹਿਣ ਲੱਗੇ ਤੂੰ ਤਾਂ ਭਾਈ ਆਪਦੇ ਕੁਟੰਬ ਨੂੰ, ਆਪਣੇ ਪਰਿਵਾਰ ਨੂੰ ਦੇਖ ਕੇ ਤੇ ਕਹਿਣ ਲੱਗੇ ਤੂੰ ਤਾਂ ਬੜਾ ਖੁਸ਼ ਹੁੰਦਾ ਸੀ ਵੀ ਮੇਰੇ ਜਵਾਕ ਨੇ, ਮੇਰੇ ਪਰਿਵਾਰ ਬਹੁਤ ਤਕੜਾ, ਮੇਰੇ ਕੋਲੇ ਸਭ ਪਦਾਰਥ ਨੇ। ਫਿਰ ਤੂੰ ਪਰਾਏ ਘਰ ਦੇ ਵਿੱਚ ਵੀ ਭਟਕਦਾ ਰਿਹਾ, ਪਰ ਪਰਾਈ ਔਰਤਾਂ ਨਾਲ ਗਮਨ ਕਰਦਾ ਰਿਹਾ, ਮਾੜੇ ਕਰਮਾਂ ਕਮਾਉਂਦਾ ਰਿਹਾ। ਸੋ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਆਪਣੀ ਇਸਤਰੀ ਸੋਰਾ ਤੋਈ ਰਹਿਤਵਾਨ ਗੁਰ ਕਾ ਸਿੱਖ ਸੋਈ। ਇਹ ਰਹਿਤ ਬੜੀ ਵੱਡੀ ਦੱਸੀ ਮਹਾਰਾਜ ਨੇ। ਤੇ ਭਗਤ ਤਰਲੋਚਨ ਜੀ ਕਹਿੰਦੇ ਨੇ ਤੂੰ ਕੁਕਰਮ ਕਰਦਾ ਰਿਹਾ ਤੇ ਸਾਹਿਬ ਕਿਰਪਾ ਕਰਦੇ ਨੇ। ਧੂੜਾ ਆਇਓ ਜਮੇ ਤਨਾ, ਤਿਨ ਆਗਲੜੇ ਮੈਂ ਰਹਿਣ ਨਾ ਜਾਏ। ਕਹਿਣ ਲੱਗੇ ਭਾਈ, ਜਦੋਂ ਕਹਿਣ ਲੱਗੇ ਪਰਮਾਤਮਾ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ, ਕੋਈ ਵਿਰਲਾ ਇਹੋ ਜਿਹਾ ਕੋਈ ਹੁੰਦਾ ਹੈ ਜਿਹੜਾ ਪਰਮਾਤਮਾ ਦਾ ਭੈ ਮਨ 'ਚ ਰੱਖਦਾ, ਕੋਈ ਵਿਰਲਾ ਸੰਤ ਹੈ ਜਿਹੜਾ ਮਨ ਦੇ ਵਿੱਚ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਮੈਨੂੰ ਮੇਰੇ ਤੇ ਕਿਰਪਾ ਕਰ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਾ, ਮੈਨੂੰ ਆਪਣੀ ਗਲਵੱਕੜੀ ਵਿੱਚ ਲੈ ਲਾ। ਕਿਉਂਕਿ ਜਦੋਂ ਜਮਾਂ ਨੇ ਆਉਣਾ ਤੇ ਉਹਦੇ ਕਹਿਣ ਲੱਗੇ ਉਹਨਾਂ ਦੇ ਅੱਗੇ ਤੇਰਾ ਕੋਈ ਜ਼ੋਰ ਨਹੀਂ ਚੱਲਣਾ। ਸਾਹਿਬ ਕਿਰਪਾ ਕਰਦੇ ਨੇ, ਮਿਲ ਮੇਰੇ ਬੀਠਲਾ ਲੈ ਬਾੜੀ ਵਲਾਈ। ਹੇ ਮੇਰੇ ਪ੍ਰਮਾਤਮਾ, ਮੈਨੂੰ ਆਪਣੀ ਚਰਨਾਂ ਨਾਲ ਜੋੜ ਲਾ, ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਾ। ਮਿਲ ਮੇਰੇ ਰਮਈਆ ਮੈਂ ਲਹਿ ਛਡਾਏ, ਕਿ ਮੈਨੂੰ ਤੂੰ ਜਮਾਂ ਦੀ ਮਾਰ ਤੋਂ ਛਡਾ ਲਾ। ਸਾਹਿਬ ਕਿਰਪਾ ਕਰਦੇ ਨੇ ਕਿ ਜਮ ਦੂਤਾਂ ਦੇ ਜਦੋਂ ਸਜ਼ਾ ਦਿੰਦੇ ਨੇ ਤੇ ਕਹਿਣ ਲੱਗੇ ਫਿਰ ਬੰਦੇ ਦੀ ਕੋਈ ਰੱਖਿਆ ਨਹੀਂ ਕਰਦਾ। ਜਿਹੜੇ ਇੱਥੇ ਜਿਨ੍ਹਾਂ ਦੇ ਸਿਰ ਤੇ ਅਸੀਂ ਉੱਡਦੇ ਹੁੰਨੇ ਆ, ਉਹ ਤਾਂ ਉੱਥੇ ਨਾਲ ਨਹੀਂ ਜਾਂਦੇ, ਇਹ ਤਾਂ ਸ਼ਮਸ਼ਾਨ ਘਾਟ ਤੱਕ ਹੀ, ਕਈ ਤਾਂ ਰਾਹ ਚੋਂ ਹੀ ਮੁੜ ਆਉਂਦੇ ਨੇ ਤੇ ਸ਼ਮਸ਼ਾਨ ਘਾਟ ਤੱਕ ਹੀ ਜਾਂਦੇ ਨੇ। ਗਾਂਹ ਤਾਂ ਬੰਦੇ ਦੇ ਕਰਮ ਜਾਂਦੇ ਨੇ, ਜਿਹੇ ਜਿਹੇ ਕਰਮ ਕੀਤੇ ਨੇ ਉਹੋ ਜਿਹਾ ਉਹਨੂੰ ਅੱਗੇ ਦਰਗਾਹ ਦੇ ਵਿੱਚ ਢੋਈ ਮਿਲਦੀ ਹੈ। ਅਮਲ ਜੋ ਕੀਤੇ ਦੁਨੀ ਵਿੱਚ ਦਰਗਾਹ ਇਹ ਕੰਮ, ਦਰਗਾਹ ਦੇ ਵਿੱਚ ਕੰਮ ਆਉਂਦੇ ਨੇ। ਇੱਕ ਬੀਬੀ ਅਕਾਲ ਚਲਾਣਾ ਕਰ ਗਈ ਤੇ 8-10 ਘੰਟਿਆਂ ਤੋਂ ਬਾਅਦ ਉਹਦੇ ਸਵਾਸ ਫੇਰ ਚੱਲ ਪਏ।
ਤਾਂ ਉਹਨੂੰ ਪੁੱਛਿਆ, ਉਹ ਕਹਿਣ ਲੱਗੇ ਵੀ ਮੈਂ ਭਾਵ ਕਿ ਮੈਨੂੰ ਮੋੜ ਦਿੱਤਾ, ਮੇਰੇ ਨਾਂ ਤੇ ਕੋਈ ਹੋਰ ਬੀਬੀ ਨੂੰ ਲੈ ਗਏ ਨੇ। ਤਾਂ ਉਹ ਕਹਿੰਦੀ ਜਦੋਂ ਅਸੀਂ ਗਏ ਤੇ ਇੱਕ ਕੁੰਭੀ ਨਰਕ ਕਹਿੰਦੀ ਜਿਹਨੂੰ ਪਾਣੀ ਸੀ ਕਾਲਾ ਗੰਦਾ ਪਾਣੀ, ਵਿੱਚ ਬੜੇ ਬੜੇ ਮਗਰਮੱਛ, ਸੱਪ, ਠੂਹੇ, ਬਹੁਤ ਭਿਆਨਕ ਜਿਹੜੇ ਬੰਦਿਆਂ ਨੂੰ ਖਾ ਜਾਂਦੇ ਨੇ, ਪਾੜ ਦਿੰਦੇ ਨੇ। ਤੇ ਮਗਰਲੇ ਪਾਸੇ ਜਮਦੂਤ, ਤੇ ਕਹਿੰਦੇ ਵੀ ਇਹਦੇ ਵਿੱਚ ਵੜੋ ਤੇ ਪਾਰ ਚੱਲੋ, ਪਰਲੇ ਪਾਸੇ ਲੇਖਾ ਲੈਣਾ ਤੁਹਾਡੇ ਤੋਂ, ਧਰਮਰਾਜ ਬੈਠਾ। ਕਹਿਣ ਲੱਗੇ ਭਾਈ ਸੁੱਟ ਤੇ ਵਿੱਚ, ਲੇਖਾ ਲੈਣ ਤੱਕ ਪਹੁੰਚਦੇ ਹੀ ਨਹੀਂ, ਕਿਉਂਕਿ ਜੇ ਕੋਈ ਪੱਲੇ ਹੋਊਗਾ ਤਾਂ ਲੇਖਾ ਹੋਊਗਾ। ਜਦੋਂ ਪਤਾ ਹੀ ਹੈ ਇਹਨਾਂ ਨੇ ਕੋਈ ਇਹਨਾਂ ਦੀ ਚੰਗੇ ਕਰਮਾਂ ਵਾਲੀ ਵਹੀ ਤਾਂ ਖਾਲੀ ਪਈ ਹੈ, ਇਹਨਾਂ ਨੇ ਚੰਗਾ ਕੰਮ ਤਾਂ ਕੀਤਾ ਕੋਈ ਨਹੀਂ, ਤੇ ਮਾੜੇ ਕੰਮਾਂ ਵਾਲੀ ਵਹੀ ਭਰੀ ਪਈ ਹੈ, ਤੇ ਫਿਰ ਲੇਖਾ ਕੀ ਲੈਣਾ। ਉਹ ਕਹਿੰਦੀ ਮੈਂ ਖੜੀ ਹਾਂ ਤੇ ਮੈਂ ਹੁਣ ਸੋਚਦੀ ਹਾਂ ਵੀ ਕਿਵੇਂ ਕਰਾਂ। ਮਗਰੋਂ ਵੀ ਡਾਂਗ ਲਈ ਖੜੇ ਨੇ ਜੰਮ, ਅੱਗੇ ਗੰਦਾ ਪਾਣੀ। ਕਹਿੰਦੇ ਇੱਕ ਬੀਬੀ ਪਾਣੀ ਕਿਸ਼ਤੀ ਲੈ ਕੇ ਆਈ, ਚਿੱਟੇ ਕੱਪੜੇ ਪਾਏ, ਛੋਟੀ ਜਿਹੀ ਕਿਸ਼ਤੀ, ਅੱਗੇ ਆਪ ਬੈਠੀ, ਇੱਕ ਮਗਰ ਬੈਠਣ ਵਾਸਤੇ ਇੱਕ ਸੀਟ ਹੈ। ਮੈਨੂੰ ਕਹਿੰਦੀ ਭੈਣੇ ਬਹਿ ਜਾ। ਕਹਿੰਦੀ ਜਦੋਂ ਮੈਂ ਬੈਠ ਗਈ ਤੇ ਮੈਂ ਉਹਨੂੰ ਪੁੱਛਿਆ, ਭੈਣੇ ਤੂੰ ਮੇਰੇ ਐਡੇ ਵਕਤ 'ਚ ਕੰਮ ਆਈ ਆ, ਮੁਸੀਬਤ 'ਚ ਕੰਮ ਆਈ ਆ, ਤੇ ਬਹੁਤ ਧੰਨਵਾਦ। ਉਹ ਕਹਿਣ ਲੱਗੀ ਭੈਣੇ ਤੂੰ ਮੇਰੇ ਕੰਮ ਆਈ ਸੀ, ਮੈਂ ਪਿਛਲੇ ਜਨਮ 'ਚ ਚਿੜੀ ਸੀ ਤੇ ਮੇਰੇ ਬੱਚਿਆਂ ਨੇ ਪੈਰ ਨਾਲ ਡੋਰ ਬੰਨ੍ਹ ਦਿੱਤੀ, ਸਖਤ ਧਾਗਾ ਬੰਨ੍ਹ ਦਿੱਤਾ ਦਰੀ ਬੁਣਨ ਵਾਲਾ, ਤੇ ਖੇਡਣ ਲੱਗ ਗਏ। ਉਦੋਂ ਬਾਅਦ ਧਾਗਾ ਬੱਝਿਆ ਬੱਧਾਏ ਛੱਡ ਕੇ ਭੱਜ ਗਏ, ਤੇ ਮੈਂ ਕਹਿੰਦੀ ਉੱਥੋਂ ਉੱਡੀ ਤੇ ਮੈਂ ਤੁਹਾਡੇ ਬੇਰੀ ਤੇ ਬੈਠ ਗਈ, ਤੇ ਬੇਰੀ ਤੇ ਮੇਰਾ ਧਾਗਾ ਜਿਹੜਾ ਪੈਰ ਨਾਲ ਲੱਤ ਨਾਲ ਵੱਜੇ ਉੱਥੇ ਫਸ ਗਿਆ, ਅੜ ਗਿਆ, ਤੇ ਮੈਂ 3-4 ਦਿਨਾਂ ਤੋਂ ਚੀਂ ਚੀਂ ਕਰੀ ਜਾਂਦੀ ਸੀ, ਭੁੱਖੀ ਤਿਹਾਈ, ਤੇ ਕੋਈ ਮੇਰਾ ਬੰਦ ਖਲਾਸੀ ਕਰਨ ਵਾਲਾ ਨਹੀਂ ਸੀ। ਜਿਹੜੇ ਅਸੀਂ ਜੀਵ ਜੰਤੂਆਂ 'ਚ ਧਿਆਨ ਨਹੀਂ ਰੱਖਦੇ, ਜੀ ਦਇਆ ਪ੍ਰਵਾਨ, ਕੋਈ ਇਕੱਲੇ ਬੰਦੇ ਦੀ ਸੇਵਾ ਨਹੀਂ ਧਾਰਦੀ ਵੀ ਜਾਨਵਰਾਂ ਨੂੰ ਮਾਰੀ ਜਾਓ, ਕੁੱਤਾ ਰੋਟੀ ਖਾਣਾ ਉਹਦੇ ਮੂੰਹ ਤੇ ਡੰਡਾ ਮਾਰੋ, ਪਸ਼ੂ ਕੋਈ ਖੇਤ ਪੈ ਗਿਆ ਉਹਦੇ ਗੰਡਾਸਾ ਮਾਰੋ, ਫੇਰ ਨਹੀਂ ਤਰਦੇ ਅਸੀਂ। ਇਹਨਾਂ ਨੇ ਵੀ ਤਾਂ ਇੱਥੋਂ ਹੀ ਖਾਣਾ, ਇਹ ਕਿੱਥੇ ਜਾਣ ਜਾਨਵਰ। ਤੇ ਕਹਿਣ ਲੱਗੀ ਜਦੋਂ ਤੂੰ ਬੌਕਰ ਝਾੜੂ ਮਾਰ ਰਹੀ ਸੀ ਤੇ ਤੂੰ ਦੇਖਿਆ ਵੀ ਚਿੜੀ ਦੇ ਪੈਰ ਨਾਲ ਡੋਰ ਵੱਜੀ ਹੈ, ਤੇ ਤੂੰ ਕਹਿੰਦੀ ਬੌਕਰ ਰੱਖੀ, ਤੇ ਮੈਂ ਵੀ ਅਰਦਾਸਾਂ ਕਰਦੀ ਮਹਾਰਾਜ ਮੇਰੀ ਬੰਦ ਖਲਾਸੀ ਕਰ, ਤੇ ਤੂੰ ਕਹਿੰਦੀ ਕੈਂਚੀ ਲਿਆ ਕੇ ਤੇ ਸਟੂਲ ਤੇ ਚੜ੍ਹ ਕੇ ਕਹਿੰਦੀ ਮੇਰੀ ਡੋਰ ਕੱਟ ਦਿੱਤੀ ਪੈਰ ਨਾਲੋਂ, ਤੇ ਮੈਂ ਬੰਦ ਖਲਾਸੀ ਹੋ ਗਈ ਤੇ ਮੈਂ ਪਾਣੀ ਪੀਤਾ, ਫਿਰ ਮੈਂ ਖਾਧਾ ਪੀਤਾ ਕੁਛ, ਤੇ ਮੈਂ ਇਹੀ ਅਰਦਾਸ ਕੀਤੀ, ਮਹਾਰਾਜ ਜਿਸ ਨੇ ਮੇਰੀ ਖਲਾਸੀ ਕੀਤੀ ਹੈ, ਮੈਨੂੰ ਬਚਾਇਆ, ਕਿਤੇ ਮੈਨੂੰ ਵੀ ਇਹਦੀ ਸੇਵਾ ਕਰਨ ਦਾ ਮੌਕਾ ਦੇਈਂ। ਹੁਣ ਕਈ ਤੇ ਅੱਜ ਕੰਮ ਆਏ ਨੇ, ਕੱਲ੍ਹ ਨੂੰ ਫਿਰ ਸੁਣਾਉਣ ਲੱਗ ਜਾਂਦੇ ਨੇ ਅਸੀਂ ਤੇਰੇ ਕੰਮ ਆਏ। ਉਹ ਭਾਈ ਕਿਤੇ ਸਬਰ ਵੀ ਰੱਖਣਾ ਚਾਹੀਦਾ। ਜਦੋਂ ਕੋਈ ਟਾਈਮ ਆਉਂਦਾ ਬੰਦਾ ਕੰਮ ਆਉਂਦਾ, ਇਹ ਗੱਲ ਨਹੀਂ ਵੀ ਕੰਮ ਨਹੀਂ ਆਉਂਦਾ, ਤੇ ਅਸੀਂ ਤਾਂ ਨਾਲ ਦੀ ਨਾਲ ਹੀ ਕੰਮ ਭਾਲਦੇ ਹਾਂ। ਸੋ ਇਸ ਕਰਕੇ ਕਹਿਣ ਲੱਗੀ ਤੂੰ ਮੈਨੂੰ ਛੁਡਾਇਆ ਸੀ ਤੇ ਮੈਂ ਭਾਈ ਤੇਰੀ ਮਦਦ ਕੀਤੀ ਆ। ਸੋ ਮਹਾਰਾਜ ਇਹੀ ਬਚਨ ਕਰਦੇ ਨੇ, ਭਾਈ ਦਰਗਾਹ ਦੇ ਵਿੱਚ ਉੱਥੇ ਸਾਡੇ ਚੰਗੇ ਕੰਮ ਕੀਤੇ ਸਾਡੇ ਲੇਖੇ ਵਿੱਚ ਪੈਂਦੇ ਨੇ, ਸਾਨੂੰ ਢੋਈ ਮਿਲਦੀ ਹੈ। ਸਾਹਿਬ ਕਿਰਪਾ ਕਰਦੇ ਨੇ ਭਗਤ ਤਰਲੋਚਨ ਜੀ, ਅਨੇਕ ਅਨੇਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਆਲਸੀ ਬੰਦਾ ਕਦੇ ਕਾਮਯਾਬ ਨਹੀਂ ਗਾ, ਨਾ ਤਾਂ ਉਹ ਕਾਰੋਬਾਰ 'ਚ ਕਾਮਯਾਬ ਹੈ, ਤੇ ਨਾ ਉਹ ਚੰਗਾ ਪੜ੍ਹ ਲਿਖ ਸਕਦਾ, ਤੇ ਨਾ ਉਹ ਧਰਮ ਦੀ ਦੁਨੀਆ 'ਚ ਕਾਮਯਾਬ ਹੈ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਫਿਰ ਹਿੰਮਤ ਨਾਲ ਬਾਣੀ ਪੜ੍ਹਨੀ, ਤੇ ਕਹਿਣ ਲੱਗੇ ਓਏ ਆਲਸੀਆ ਤੂੰ ਆਪਦਾ ਜਨਮ ਗਵਾ ਲਿਆ। ਸਾਹਿਬ ਕਿਰਪਾ ਕਰਦੇ ਨੇ ਭਗਤ ਤਰਲੋਚਨ ਜੀ, ਕਹਿੰਦੇ ਕਹਿਣ ਲੱਗੇ ਮਾਇਆ ਦੇ ਭੋਗ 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 ਕੇ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਰਹਿੰਦਾ ਹੈ, ਤੇ ਕਹਿਣ ਲੱਗੇ ਪਰਮਾਤਮਾ ਦੇ ਉਸ ਨਾਲ ਜਿਹੜਾ ਵਾਅਦਾ ਕੀਤਾ ਉਹਨੂੰ ਭੁੱਲ ਗਿਆ। ਅਨੇਕ ਪ੍ਰਕਾਰ ਅਨੇਕ ਅਨੇਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੇ ਅਮਰ ਪਿਆ। ਵੀ ਸੰਸਾਰ ਤੇ ਅਮਰ ਹੋ ਗਿਆ, ਮੈਂ ਤੇ ਜਾਣਾ ਹੀ ਨਹੀਂ ਇੱਥੋਂ ਸੰਸਾਰ ਤੋਂ। ਤੇ ਪਰਮਾਤਮਾ ਦੇ ਨਾਮ ਨੂੰ ਛੱਡ ਦਿੱਤਾ ਤੇ ਹੋਰ ਰਸਾਂ ਕਸਾਂ ਵਿੱਚ ਭੋਗਾਂ ਵਿੱਚ ਮਸਤ ਹੋ ਗਿਆ। ਤੇ ਸਾਹਿਬ ਕਿਰਪਾ ਕਰਦੇ ਨੇ ਮਰਨਾ ਵਿਸਾਰ ਦਿੱਤਾ। ਮਾਇਆ ਮੁਠ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਮਾਇਆ ਦਾ ਠੱਗਿਆ ਹੋਇਆ ਗੁਰੂ ਵਾਲਾ ਨਹੀਂ ਬਣਿਆ, ਕੇਸਾਂ ਦੀ ਸੰਭਾਲ ਨਹੀਂ ਕਰਦਾ, ਨਾਮ ਨਹੀਂ ਜਪਦਾ। ਤੇ ਸਾਹਿਬ ਕਿਰਪਾ ਕਰਦੇ ਨੇ ਤੇ ਤੂੰ ਤਾਂ ਆਲਸੀ ਹੋ ਗਿਆ। ਜਿੰਨੇ ਤੈਨੂੰ ਪਦਾਰਥ ਜ਼ਿਆਦੇ ਰੱਬ ਨੇ ਦੇ ਦਿੱਤੇ, ਜਿੰਨਾ ਤੈਨੂੰ ਜ਼ਿਆਦਾ ਸੁੱਖ ਦੇ ਦਿੱਤਾ। ਠੀਕ ਹੈ, ਕੋਈ ਸਮਾਂ ਸੀ ਸਿੱਖਾਂ ਨੇ ਭੁੱਖਿਆਂ ਨੇ ਬਦਾਵਾ ਲਿਖਤਾ ਸੀ, ਮਹਾਂ ਸਿੰਘ ਵਰਗਿਆਂ ਨੇ, ਫੇਰ ਜਾ ਕੇ ਬਦਾਵਾ ਪੜਾ ਲਿਆ ਸੀ। ਅੱਜ ਦੇ ਸਿੱਖ ਰੱਜੇ ਪੁੱਜੇ ਬਦਾਵੇ ਲਿਖੀ ਬੈਠੇ ਨੇ, ਸਭ ਕੁਝ ਚੰਗਾ ਦਿੱਤਾ ਫੇਰ ਵੀ ਗੁਰੂ ਵਾਲਾ ਬਣਨ ਨੂੰ ਤਿਆਰ ਨਹੀਂ। ਸੋ ਸਾਹਿਬ ਕਿਰਪਾ ਕਰਦੇ ਨੇ। ਬਿਖਮ ਘੋਰ ਪੰਥ ਚਾਲਨਾ ਪ੍ਰਾਣੀ, ਰਵ ਸਸ ਤੈ ਨ ਪ੍ਰਵੇਸੰ। ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਲੇ ਸੰਸਾਰੰ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਹੇ ਇਨਸਾਨ, ਤੂੰ ਮਾਇਆ ਦੇ ਮੋਹ ਦੇ ਵਿੱਚ ਇੰਨਾ ਫਸਿਆ ਹੋਇਆ ਹਾਂ, ਇੰਨਾ ਤਕੜਾ ਫਸ ਗਿਆ ਕਿ ਹਨੇਰੇ ਦੇ ਵਿੱਚ ਤੈਥੋਂ ਤੁਰਿਆ ਹੀ ਨਹੀਂ ਜਾਂਦਾ ਹੈ। ਇੰਨਾ ਅਗਿਆਨਤਾ ਦਾ ਹਨੇਰਾ ਮਾਇਆ ਨੇ ਤੇਰੇ ਤੇ ਜੁੱਲ ਪਾ ਦਿੱਤਾ, ਤੂੰ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਆ, ਗੁਰੂ ਦੀ ਬਾਣੀ ਸੁਣਨ ਨੂੰ ਤਿਆਰ ਨਹੀਂ ਆ। ਸਾਹਿਬ ਸੱਚੇ ਪਾਤਸ਼ਾਹ ਮਾਰੇ ਕਹਿੰਦੇ ਨੇ, ਇਸ ਮਾਇਆ ਦੇ ਸੱਚੇ ਪਾਤਸ਼ਾਹ ਕਹਿੰਦੇ ਨੇ, ਉੱਥੇ ਤੇਰੇ ਰਿਸ਼ਤੇਦਾਰ ਤੇ ਕੀ ਚੰਦ ਸੂਰਜ ਚੰਦਰਮਾ ਵੀ ਤੇਰਾ ਸਾਥ ਨਹੀਂ ਦੇ ਸਕਦੇ ਹਨ, ਜਿੱਥੇ ਪਰਮਾਤਮਾ ਦੇ ਨਾਮ ਨੇ ਤੇਰਾ ਸਾਥ ਦੇਣਾ ਹੈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਲੇ ਸੰਸਾਰ। ਜਦੋਂ ਤੈਨੂੰ ਅੰਤਲੇ ਟਾਈਮ ਤੇ ਸੰਸਾਰ ਛੱਡਣਾ ਪੈ ਗਿਆ ਨਾ, ਜਦੋਂ ਤੇਰਾ ਅੰਤਲਾ ਟਾਈਮ ਆ ਗਿਆ, ਉਦੋਂ ਫਿਰ ਕਹਿਣ ਲੱਗੇ ਤੂੰ ਪਛਤਾਏਂਗਾ, ਕਿਉਂਕਿ ਨਾ ਤਾਂ ਤੇਰੇ ਨਾਲ ਮਾਇਆ ਜਾਣੀ ਹੈ ਤੇ ਨਾ ਤੇਰੇ ਨਾਲ ਪਰਿਵਾਰ ਜਾਣਾ। ਨਾਲ ਤਾਂ ਜਾਣਾ ਸੀ ਸੇਵਾ ਤੇ ਸਿਮਰਨ। ਕਿਹਾ ਸੀ ਨਾ ਮਹਾਰਾਜ ਨੇ ਦੁਨੀ ਚੰਦ ਨੂੰ, ਬਹੁਤ ਧਨਾੜ ਆਦਮੀ ਸੀ ਦੁਨੀ ਚੰਦ ਲਾਹੌਰ ਦਾ, 7 ਝੰਡੇ ਲੱਗੇ ਸੀ ਉਹਦੇ ਮਹਿਲ ਤੇ, ਇੱਕ ਝੰਡਾ 1 ਲੱਖ ਰੁਪਈਏ ਦਾ ਪ੍ਰਤੀਕ ਹੁੰਦਾ ਸੀ, 7 ਲੱਖ ਰੁਪਈਏ ਸੀ ਉਹਦੇ ਕੋਲੇ ਉਹਨਾਂ ਟਾਈਮਾਂ 'ਚ। ਮਹਾਰਾਜ ਦੇ ਕੋਲੇ ਗੁਰੂ ਨਾਨਕ ਸਾਹਿਬ ਗਏ ਨੇ, ਆਇਆ, ਮੱਥਾ ਟੇਕਿਆ, ਕਹਿੰਦਾ ਮਹਾਰਾਜ ਕਿਰਪਾ ਕਰੋ ਮੇਰੇ ਤੇ, ਰਹਿਮਤ ਕਰੋ। ਨਾਮ ਜਪਦਾ ਨਹੀਂ ਸੀ, ਪੈਸਾ ਇਕੱਠਾ ਕਰਨ ਵਾਲੇ ਪਾਸੇ ਲੱਗਿਆ ਸੀ। ਮਹਾਰਾਜ ਨੇ ਇੱਕ ਸੂਈ ਦੇਤੀ ਉਹਨੂੰ, ਕਹਿਣ ਲੱਗੇ ਲਾ ਸੇਵਾ ਤੇਰੀ, ਜਦੋਂ ਮਰੇਂਗਾ ਨਾਲ ਲੈ ਕੇ ਆਈ ਪਰਲੋਕ 'ਚ। ਕਹਿੰਦਾ ਚੰਗਾ ਮਹਾਰਾਜ, ਕਿਉਂਕਿ ਮਾਇਆ ਧਾਰੀ ਬੰਦਾ ਤੰਨਾ ਬੋਲਾ, ਉਹਨੂੰ ਪਤਾ ਹੀ ਨਹੀਂ ਇਸ ਗੱਲ ਦਾ, ਉਹਨੇ ਸੁਣੀ ਨਹੀਂ ਕਦੇ ਰੱਬ ਦੀ। ਘਰੇ ਜਾ ਕੇ ਘਰ ਵਾਲੀ ਨੂੰ ਕਹਿੰਦਾ ਸੂਈ ਸਾਂਭ ਕੇ ਰੱਖੀ, ਜਦੋਂ ਮੈਂ ਮਰਾਂਗਾ ਨਾਲ ਲੈ ਕੇ ਜਾਵਾਂਗਾ। ਘਰ ਵਾਲੀ ਸਿਆਣੀ ਸੀ, ਕਹਿੰਦੀ ਨਾਲ ਤਾਂ ਕੁਛ ਨਹੀਂ ਜਾਣਾ, ਕਿਉਂ ਜ਼ਿੰਮੇਵਾਰੀ ਚੱਕੀ? ਜਾ ਫੜਾ ਕੇ ਆ ਬਾਬਿਆਂ ਨੂੰ। ਜੇ ਸੂਈ ਲੈ ਕੇ ਆਇਆ, ਮਹਾਰਾਜ ਕਹਿਣ ਲੱਗੇ ਭਾਈ ਕਿਉਂ? ਕਹਿੰਦਾ ਮਹਾਰਾਜ ਇਹ ਜਾਣੀ ਨਹੀਂ ਨਾਲ। ਮਹਾਰਾਜ ਕਹਿੰਦੇ ਫਿਰ ਜਿਹੜੇ ਝੰਡੇ ਝੁਲਾਉਂਦਾ ਫਿਰਦਾ, ਕਿਤੇ ਵੀ ਝੰਡਾ ਝੁਲਾ ਦੇਣਾ, ਭਾਵੇਂ ਠੱਗੀ ਮਾਰਨੀ ਪੈ ਜੇ, ਕਿਸੇ ਨਾਲ ਲੁੱਟਾ ਕਸੁੱਟ ਮਚਾ ਛੱਡੀ ਆ, ਤਾਂ ਜੇ ਸੂਈ ਨਾਲ ਨਹੀਂ ਜਾਣੀ ਤਾਂ ਝੰਡੇ ਜਿਹੜੇ ਝੁਲਾਈ ਜਾਂਦੇ ਨਾਲ ਜਾਣਗੇ? ਤੇ ਫਿਰ ਮਹਾਰਾਜ ਨਾਲ ਕੀ ਜਾਣਗੇ? ਮਹਾਰਾਜ ਕਹਿੰਦੇ ਮਾਇਆ ਦਾ ਲੰਗਰ ਲਾ ਦੇ, ਗਰੀਬਾਂ ਦੇ ਢਿੱਡ ਭਰ, ਭੁੱਖਿਆਂ ਦੇ, ਨੰਗਿਆਂ ਦੇ ਤਨ ਢੱਕ, ਜਾਊਗੀ ਨਾਲ, ਐਂ ਜਾਏਗੀ, ਦਾਨ ਕਰਕੇ ਜਾਏਗੀ। ਸੋ ਸਾਹਿਬ ਕਿਰਪਾ ਕਰਦੇ ਨੇ। ਆਜ ਮੇਰੇ ਮਨ ਪ੍ਰਗਟ ਪਿਆ, ਪੇਖਿਲੇ ਧਰਮ ਰਾਓ। ਤੈਂ ਕਰ ਦਲ ਕਰਨ ਮਹਾਬਲੀ, ਤਿਨ ਆਗਲੜੇ ਮੈਂ ਰਹਿਣ ਨਾ ਜਾਏ। ਕਹਿਣ ਲੱਗੇ ਕੋਈ ਬਿਰਲਾ ਇਹੋ ਜਿਹਾ ਇਨਸਾਨ, ਕੋਈ ਬਿਰਲਾ ਇਹੋ ਜਿਹਾ ਮਨੁੱਖ ਹੁੰਦਾ ਜਿਹੜਾ ਇਹ ਗੱਲ ਆਖਦਾ ਕਿ ਅੱਜ ਮੇਰੇ ਮਨ ਦੇ ਵਿੱਚ ਪ੍ਰਤੱਖ ਹੋ ਗਿਆ, ਮੈਨੂੰ ਇਸ ਗੱਲ ਦੀ ਸੋਝੀ ਆ ਗਈ ਹੈ ਕਿ ਮਾਇਆ ਵਿੱਚ ਫਸਿਆ ਬੰਦਾ ਧਰਮਰਾਜ ਦੇ ਮੂੰਹ 'ਚ ਪੈਂਦਾ ਜਾ ਕੇ, ਭਾਵ ਕਿ ਧਰਮਰਾਜ ਨੂੰ ਲੇਖਾ ਦੇਣਾ ਪੈਂਦਾ। ਜਿਹੜਾ ਮਾਇਆ ਮਾਇਆ 'ਚ ਫਸਿਆ ਤੇ ਉਹਨੂੰ ਧਰਮਰਾਜ ਦਾ ਮੂੰਹ ਦੇਖਣਾ ਪੈਂਦਾ ਜਾ ਕੇ, ਭਾਵ ਕਿ ਧਰਮਰਾਜ ਤੋਂ ਲੇਖਾ ਲੈਣਾ ਪੈਂਦਾ। ਜੋ ਧਰਮਰਾਜ ਲੇਖਾ ਲੈਂਦਾ ਤੇ ਉਹਦੇ ਤੋਂ ਪੂਰਾ ਨਹੀਂ ਉਤਰਿਆ ਜਾਂਦਾ। ਧਰਮਰਾਜ ਘੜੀ ਘੜੀ ਕਾ ਲੇਖਾ ਮੰਗੇ, ਘੜੀ ਘੜੀ ਦਾ ਲੇਖਾ ਮੰਗਦਾ। ਤੇ ਜਿਹੜਾ ਬੰਦਾ ਗੁਰੂ ਦੇ ਬਚਨਾਂ ਨੂੰ ਕਮਾਉਂਦਾ, ਨਾਮ ਬੰਦਗੀ 'ਚ ਜੁੜਿਆ, ਆਪਣਾ ਜਨਮ ਸਵਾਰਿਆ, ਕਿਸੇ ਨੂੰ ਦੁੱਖ ਨਹੀਂ ਦਿੰਦਾ, ਸੁੱਖ ਦਿੰਦਾ ਹੈ। ਦੁੱਖ ਬੀਜੋਗੇ ਦੁੱਖ ਮਿਲੇਗਾ। ਤਾਂ ਫਿਰ ਕਹਿੰਦੇ ਧਰਮਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਜੋ ਧਰਮਰਾਜ ਵੀ ਦਰ ਤੇ ਕਾਗਜ਼ ਪਾੜ ਦਿੰਦਾ ਵੀ ਤੇਰਾ ਲੇਖਾ ਖਤਮ ਹੈ, ਕਿਉਂਕਿ ਤੂੰ ਗੁਰੂ ਨਾਨਕ ਨੂੰ ਲੇਖਾ ਦਿਖਾ ਦਿੱਤਾ, ਤੇਰੀ ਰਹਿਮਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਲ ਤੇਰਾ ਭਾਈ ਨਾਤਾ ਜੁੜਿਆ ਹੈ, ਉਹਦੇ ਘਰ ਨਾਲ ਹੀ ਉਸੇ ਨੇ ਤੇਰੇ ਤੋਂ ਲੇਖਾ ਲੈਣਾ। ਸੋ ਬਾਬਾ ਨਾਨਕ ਜਿਹੜਾ ਉਹ ਦਿਆਲੂ ਨੇ। ਸੋ ਕਹਿਣ ਲੱਗੇ ਫਿਰ ਉਹ ਜਮ ਦੂਤਾਂ ਦੇ ਅੱਗੇ ਟਿਕਿਆ ਨਹੀਂ ਜਾਂਦਾ, ਮਹਾਬਲੀ ਨੇ ਉਹ, ਬੜਾ ਜ਼ੋਰ ਆ ਉਹਨਾਂ 'ਚ, ਬੜੇ ਤਕੜੇ ਨੇ ਉਹ, ਤੇ ਬੰਦੇ ਨੂੰ ਤੇ ਉਹੀ ਮਰੋੜ ਦਿੰਦੇ ਨੇ ਮਹਾਬਲੀ। ਤਿਨ ਆਗਲੜੇ ਮੈਂ ਰਹਿ ਨਾ ਜਾਏ। ਸਾਹਿਬ ਕਿਰਪਾ ਕਰਦੇ ਨੇ। ਜੇ ਕੋ ਉਪਦੇਸ਼ ਕਰਤ ਹੈ ਤਾਂ ਵੰਤ ਰਤੜਾ ਨਰੈਣਾ, ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਬਦ ਤਰਲੋਚਨ ਰਮਈਆ।
ਉਹ ਤੇ ਜੇ ਕਹਿਣ ਲੱਗੇ ਪ੍ਰਮਾਤਮਾ ਦਾ ਕੋਈ ਉਪਦੇਸ਼ ਦਿੰਦਾ ਹੈ, ਕੋਈ ਪ੍ਰਮਾਤਮਾ ਬਾਰੇ ਗੱਲ ਕਰਦਾ ਹੈ, ਤਾਂ ਫਿਰ ਮਨ ਦੇ ਵਿੱਚ ਇਹ ਫੁਰਨਾ ਬਣ ਜਾਂਦਾ ਹੈ, ਗੁਰਮੁਖਤਾਈ ਆ ਜਾਂਦੀ ਹੈ ਕਿ ਮੈਨੂੰ ਸਾਰਿਆਂ ਦੇ ਵਿੱਚੋਂ ਹੀ ਰੱਬ ਦਿਸਣ ਲੱਗ ਜਾਂਦਾ ਹੈ। ਨਹੀਂ, ਅੱਜ ਦੇ ਮਨਮੁਖ ਨੂੰ ਤੁਸੀਂ ਰੱਬ ਦੀ ਗੱਲ ਕਰੋ, ਉਹ ਸੁਣਦਾ ਤਾਂ ਹੈ ਹੀ ਨਹੀਂ, ਫਿਰ ਨਾਲ ਦੀ ਨਾਲ ਕਹੂਗਾ ਜੇ ਰੱਬ ਤੇ ਹੈ ਹੀ ਨਹੀਂਗਾ, ਜੇ ਹੈਗਾ ਤਾਂ ਲੈ ਦਿਖਾਓ ਰੱਬ, ਦਿਖਾਓ ਕਹਿੰਦਾ ਰੱਬ। ਸੋ ਇਸ ਕਰਕੇ ਜਦੋਂ ਬੰਦਾ ਰੱਬ ਦੇ ਨੇੜੇ ਹੋ ਜਾਂਦਾ ਹੈ, ਉਹਨੂੰ ਫਿਰ ਸਭ ਕਿਸੇ ਤੋਂ ਵੀ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਹਰ ਕਿਸੇ 'ਚ ਰੱਬ ਦੀ ਜੋਤ ਦਿਸਦੀ ਹੈ। ਤੇ ਕਹਿਣ ਲੱਗੇ ਭਗਤ ਤਰਲੋਚਨ ਜੀ ਕਹਿੰਦੇ ਤਾਂ ਵਣ ਤ੍ਰਿਣ ਰਤੜਾ ਨਰੈਣਾ, ਮੈਨੂੰ ਤਾਂ ਵਣ ਤ੍ਰਿਣ ਭਾਵ ਜੰਗਲਾਂ ਦੇ ਵਿੱਚ ਖੜੇ ਦਰਖਤਾਂ 'ਚੋਂ ਵੀ ਰੱਬ ਦਿਸਦਾ। ਹੋਰ ਦਰਖਤਾਂ ਨੂੰ ਐਵੇਂ ਤਾਂ ਨਹੀਂ ਇੰਨੇ ਮਿੱਠੇ ਫਰੂਟ ਲੱਗੀ ਜਾਂਦੇ, ਫਲ ਲੱਗੀ ਜਾਂਦੇ। ਜੇ ਪਰਮਾਤਮਾ ਹੈ, ਪਰਮਾਤਮਾ ਖੁਦ ਮਿੱਠਾ ਹੈ, ਖੁਦ ਚੰਗਾ ਹੈ ਤੇ ਚੰਗੇ ਫਲ ਲੱਗਦੇ ਨੇ। ਸੋ ਸਾਹਿਬ ਕਿਰਪਾ ਕਰਦੇ ਨੇ ਕਿ ਭਗਤ ਤਰਲੋਚਨ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਉਹ ਤੇਰੇ ਨਾਮ ਨੂੰ ਜਪ ਕੇ, ਤੇਰੇ ਨਾਮ ਵਿੱਚ ਜੁੜ ਕੇ, ਤੇਰੀ ਮਿਹਰ ਦਾ ਪਾਤਰ ਬਣ ਕੇ ਆਪਣਾ ਜਨਮ ਸਫਲ ਕਰ ਰਿਹਾ ਹੈ। ਸੋ ਇਹਦੇ ਵਿੱਚ ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ ਨੇ ਜੋ ਬਖਸ਼ਿਸ਼ ਕੀਤੀ, ਰਹਿਮਤ ਕੀਤੀ ਹੈ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਹਰ ਜੀਵ ਦੇ ਰੋਮ ਰੋਮ ਵਿੱਚ ਰਮਿਆ ਹੋਇਆ ਹੈ ਤੇ ਬਾਕੀ ਸਾਰੇ ਪਦਾਰਥਾਂ ਤੋਂ ਉੱਪਰ ਉੱਠ ਕੇ ਨਾਮ ਪਦਾਰਥ ਦੇ ਨਾਲ ਜੁੜ ਕੇ ਆਪਣਾ ਜਨਮ ਸਫਲਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਸਾਹਿਬ ਖਿਮਾ ਕਰਨ ਯੋਗ ਨੇ। ਇਹੀ ਗੱਲ ਭਗਤ ਤਰਲੋਚਨ ਜੀ ਨੇ ਵੀ ਕਹੀ ਹੈ ਤੇ ਗੁਰੂ ਦਸਵੇਂ ਪਾਤਸ਼ਾਹ ਵੀ ਮਹਾਰਾਜ ਕਹਿੰਦੇ ਨੇ ਕਿ ਭਾਈ ਨਸ਼ਿਆਂ ਦਾ ਤਿਆਗ ਕਰਕੇ ਨਾਮ ਦੇ ਵਿੱਚ ਜੁੜੋ। ਸੋ ਆਪਾਂ ਜਾਣਦੇ ਹੀ ਹਾਂ ਕਿ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਆਪਣੇ ਘੋੜੇ ਤੇ ਆਪਣੇ ਸਿੰਘਾਂ ਨਾਲ ਆ ਰਹੇ ਸੀ ਤੇ ਘੋੜਾ ਅੜ ਕੇ ਖੜ ਗਿਆ ਤੇ ਮਹਾਰਾਜ ਨੇ ਕਿਹਾ ਵੀ ਘੋੜਾ ਅੱਡੀਆਂ ਵੀ ਲਾਈ ਆ, ਘੋੜੇ ਨੂੰ ਝਿੜਕਿਆ ਵੀ ਘੋੜਾ ਤੁਰਦਾ ਕਿਉਂ ਨਹੀਂ? ਤੇ ਮਹਾਰਾਜ ਨੇ ਕਿਹਾ ਸਿੰਘਾਂ ਨੂੰ ਵੀ ਵੇਖੋ ਗਾਂਹ ਕੀ ਹੈ, ਵੀ ਕਿਉਂ ਨਹੀਂ ਤੁਰਦਾ। ਜਦੋਂ ਗਾਂਹ ਉਤਰ ਕੇ ਗਾਂਹ ਦੇਖਿਆ, ਮਹਾਰਾਜ ਕਹਿਣ ਲੱਗੇ ਕੀ ਗੱਲ ਆ? ਕਹਿਣ ਲੱਗੇ ਜੀ ਇੱਥੇ ਤੇ ਤਮਾਕੂ ਦਾ ਖੇਤ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਤਾਂ ਹੀ ਘੋੜਾ ਗਾਂਹ ਨਹੀਂ ਹੁੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਤਮਾਕੂ ਆ ਨਾ, ਬੰਦੇ ਦੀ ਬੁੱਧ ਨੂੰ ਖਤਮ ਕਰਦਾ ਹੈ।
ਮੱਤ ਨੂੰ ਖਤਮ ਕਰਦਾ ਹੈ। ਜਿਹੜਾ ਕੋਈ ਚੰਗੇ ਕੰਮ ਪੁੰਨ ਦਾਨ ਕੀਤਾ, ਉਹ ਪੁੰਨ ਦਾਨ ਦਾ ਵੀ ਫਲ ਨਹੀਂ ਪ੍ਰਾਪਤ ਹੁੰਦਾ ਹੈ ਤੇ ਸਰੀਰ ਨੂੰ ਵੀ ਰੋਗੀ ਬਣਾਉਂਦਾ, ਕੈਂਸਰ ਵਰਗੀਆਂ ਬਿਮਾਰੀਆਂ ਇਸ ਤੋਂ ਬਣਦੀਆਂ ਨੇ। ਤੇ ਮਹਾਰਾਜ ਨੇ ਕਿਹਾ, ਸਿੰਘੋ, ਮੇਰਾ ਘੋੜਾ ਵੀ ਤੰਬਾਕੂ ਵਿੱਚ ਨਹੀਂ ਵੜਿਆ, ਸੋ ਤੁਸੀਂ ਇਹ ਤੰਬਾਕੂ ਨੂੰ ਸੇਵਨ ਨਹੀਂ ਕਰਨਾ, ਕਿਸੇ ਵੀ ਰੂਪ 'ਚ ਤੰਬਾਕੂ ਆ ਜਿਹੜਾ ਉਹ ਮੂੰਹ 'ਚ ਨਹੀਂ ਪਾਉਣਾ। ਸੋ ਤੰਬਾਕੂ ਖਾਣ ਵਾਲਾ ਬੰਦਾ ਭ੍ਰਿਸ਼ਟ ਹੋ ਜਾਂਦਾ ਹੈ। ਤੇ ਅੱਜ ਵੀ ਉੱਥੇ ਅੜੀਸਰ ਸਾਹਿਬ ਸੰਗਤਾਂ ਜਾਂਦੀਆਂ ਜਿੱਥੇ ਘੋੜਾ ਅੜਿਆ ਸੀ। ਸੋ ਅੱਜ ਵੀ ਉੱਥੇ ਗੁਰੂ ਦਸਵੇਂ ਪਾਤਸ਼ਾਹ ਦੇ ਪਵਿੱਤਰ ਸਥਾਨ ਤੇ ਝੋਲੀਆਂ ਲੋਕ ਭਰ ਰਹੇ ਨੇ। ਸੋ ਘੋੜਾ ਅੜ ਕੇ ਖੜ ਗਿਆ ਸੀ ਮਾੜੇ ਪਾਸੇ ਜਾਣ ਤੋਂ। ਸੋ ਬੰਦੇ ਨੂੰ ਵੀ ਮਾੜੇ ਪਾਸੇ ਜਾਣ ਤੋਂ, ਨਸ਼ਿਆਂ ਤੋਂ ਮੁੜਨਾ ਚਾਹੀਦਾ ਤੇ ਆਪਣੇ ਗੁਰੂ ਦੇ ਬਚਨਾਂ 'ਚ ਜੁੜ ਕੇ ਨਾਮ ਸਿਮਰਨ ਨਾਲ ਆਪਣਾ ਜਨਮ ਸਫਲਾ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।